ਕੁਰਬਾਨੀ ਤਿਨਾ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰਨਦੇ ਉਹਨਾਂ ਗੁਰਸਿੱਖਾਂ ਤੋਂ ਕੁਰਬਾਨ ਜਾਵਾ ਜਿਹੜਾ ਕੀਰਤਨ ਆਪ ਸਭ ਸੰਗਤਾਂ ਨੇ ਹੁਣੇ ਸਰਵਣ ਕੀਤਾ ਮੈਂ ਦੇਖਿਆ ਸਾਰੀਆਂ ਸੰਗਤਾਂ ਅਡੋਲ ਬੈਠੀਆਂ ਸੀ ਸ਼ਾਂਤ ਸੁਭਾਅ ਦੇ ਵਿੱਚ ਆਨੰਦਮਈ ਕੀਰਤਨ ਰੋਹਾਨੀ ਕੀਰਤਨ ਦਾ ਆਨੰਦ ਲੈ ਰਹੀਆਂ ਸੀ ਇਹ ਹੈ ਅਸਲੀ ਕੀਰਤਨ ਦੀ ਸ਼ੈਲੀ ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ ਸਹਿਜ ਬਿਲੋਵੋ ਜੈਸੇ ਤਤ ਨਾ ਜਾਈ ਮਦਾਣੀ ਨਾਲ ਦੁੱਧ ਨੂੰ ਰਿੜਕੀਏ ਇਦਾਂ ਰਿੜਕਦੇ ਨੇ ਕਿ ਉਹ ਚੋਂ ਮੱਖਣ ਨਿਕਲੇ ਇਹ ਨਹੀਂ ਵੀ ਉਛਲ-ਉਛਲ ਕੇ ਘੜੇ ਚੋਂ ਬਾਹਰ ਨਿਕਲ ਜੇ ਕੀਰਤਨ ਦੀ ਵੀ ਇਹੋ ਹੀ ਸ਼ੈਲੀ ਹੈ ਜੋ ਦਰਬਾਰ ਸਾਹਿਬ ਤੋਂ ਆਪ ਸਰਬੰਨ ਕਰਦੇ ਹੋ ਬੜਾ ਸ਼ਾਂਤਮਈ ਕੀਰਤਨ ਸਾਰੀਆਂ ਸੰਗਤਾਂ ਅਡੋਲ ਚਿਤ ਹੋ ਕੇ ਆਨੰਦ ਲੈ ਰਹੀਆਂ ਸੀ ਮਗਰ ਅੱਜ ਜੋ ਮੇਰੇ ਨਵੇਂ ਕੀਤਨੀ ਵੀਰਾਂ ਨੇ ਸ਼ੈਲੀ ਫੜੀ ਹੈ ਉਹ ਕੀਰਤਨ ਦਾ ਰੂਪ ਵਿਗਾੜ ਦਿੱਤਾ ਤੁਸੀਂ ਸੁਣਿਆ ਹੋਊਗਾ ਇੱਕ ਕਹਾਵਤ ਬਜ਼ੁਰਗ ਕਹਿੰਦੇ ਸੀ ਕਿ ਸਹੇਨ ਨਹੀਂ ਰੋਂਦੇ ਪਹਿਨੂ ਰੋਂਦੇ ਆ ਇੱਕ ਖੇਤ ਵਿੱਚੋਂ ਇੱਕ ਸਿਹਾਂ ਲੰਘਿਆ ਤੇ ਉਹ ਬਹਿ ਕੇ ਖੇਤ ਕੋ ਰੋਂਣ ਲੱਗ ਗਿਆ ਵੀ ਇਹ ਸਿਹਾਂ ਲੰਘਿਆ ਤੇ ਕਹਿੰਦੇ ਕੀ ਹੋ ਗਿਆ ਸਿਹਾਈ ਤੇ ਲੰਘਿਆ ਉਹ ਕਹਿੰਦੇ ਨਹੀਂ ਅੱਜ ਸਿਹਾਂ ਲੰਘਿਆ ਕੱਲ ਨੂੰ ਕੋਈ ਬੈਲ ਲੰਗੇਗਾ ਫਿਰ ਦੋ ਬੰਦੇ ਲੰਘਣਗੇ ਫਿਰ ਦੋ ਆਪਣੇ ਆਪਣੇ ਬੈਲ ਲੈ ਕੇ ਬੈਲ ਗੱਡਾ ਨਿਕਲੇਗਾ ਫਿਰ ਇੱਥੋਂ ਸੜਕ ਬਣ ਜਾਏਗੀ ਇਹ ਮੇਰੇ ਖੇਤ ਦੀ ਖੇਤ ਦੀ ਸੜਕ ਬਣ ਸਕਦੀ ਹੈ ਕੱਲ ਨੂੰ ਉਹੀ ਗੱਲ ਹੋਈ ਹਲਕੀ ਜੀ ਜਦੋਂ ਛੇੜਛਾੜ ਹੋਈ ਤੇ ਉਹਦਾ ਰੂਪ ਹੀ بگੜ ਗਿਆ ਮੈਂ ਸਾਰੇ ਕੀਰਤਨੀਆਂ ਵੀਰਾਂ ਨੂੰ ਬੇਨਤੀ ਕਰਦਾ ਅੱਜ ਕਿ ਜੋ ਦਰਬਾਰ ਸਾਹਿਬ ਦੀ ਸਰਮੌਰ ਸੰਸਥਾ ਅਕਾਲ ਤਖਤ ਸਾਹਿਬ ਦੀ ਉੱਥੇ ਜੋ ਕੀਰਤਨ ਹੁੰਦਾ ਉਹ ਮਰਾ ਦਾ ਆਪਾਂ ਆਪਣੇ ਇਤਿਹਾਸਿਕ ਸਟੇਜਾਂ ਤੇ ਅੱਜ ਤੋਂ ਬਹਾਲ ਕਰਨੀ ਚਾਹੁੰਦੇ ਆ ਇਹ ਸਲਾਹ ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਲੋਂ ਔਰ ਸਾਡੇ ਬਹੁਤ ਸੂਝਵਾਨ ਹੈੱਡ ਗ੍ਰੰਥੀ ਸਹਿਬਾਨ ਨਾਲ ਵੀ ਕੀਤੀ ਗਈ ਹੈ ਕੀਰਤਨ ਦੇ ਸਮੇਂ ਤੇ ਕੀਰਤਨ ਹੋਵੇ ਕਥਾ ਦੇ ਸਮੇਂ ਤੇ ਕਥਾ ਹੋਵੇ ਜੇ ਸਿਮਰਨ ਕਰਨ ਦਾ ਸੁਭਾਅ ਜਾਂ ਭਾਵਨਾ ਬਣੀ ਹੈ ਤੇ ਸਿਮਰਨ ਦੇ ਵਾਸਤੇ ਵੱਖਰਾ ਸਮਾਂ ਦਿੱਤਾ ਜਾਵੇਗਾ ਤੁਸੀਂ ਅੱਧਾ ਘੰਟਾ 15 ਮਿੰਟ ਸਿਮਰ ਕਰ ਲੋ ਬਾਣੀ ਦੀ ਪੰਕਤੀਆਂ ਨਾਲ ਕੋਈ ਛੇੜਛਾੜ ਨਹੀਂ ਹੋਵੇਗੀ ਅਸੀਂ ਇਸ ਗੱਲ ਨੂੰ ਮੰਨਦੇ ਹਾਂ ਕਿ ਸਮੇਂ ਸਾ ਗਾਹੇ ਬਗਾਹੇ ਸਾਡੇ ਇਤਿਹਾਸ ਦੇ ਵਿੱਚ ਛੇੜਛਾੜ ਹੋਈ ਹੈ ਮਗਰ ਅੱਜ ਅਸੀਂ ਗੁਰਬਾਣੀ ਦੀ ਪੰਕਤੀਆਂ ਨਾਲ ਛੇੜਛਾੜ ਨਹੀਂ ਹੋਣ ਦੇਣੀ ਮੈਂ ਦੇਖਿਆ ਰਾਗੀਆਂ ਨੂੰ ਉਹ ਗੁਰਬਾਣੀ ਦੀ ਪੰਕਤੀ ਇਦਾਂ ਲੈਂਦੇ ਨੇ ਵੀ ਸਾਈ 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 ਮੇਰੇ ਚੰਗਾ ਕੀਤਾ ਜਾਂ ਸਾਈ ਮੇਰੇ ਚੰਗਾ ਕੀਤਾ ਤੇ ਸਾਈ ਤੋਂ ਬਾਅਦ ਫੇਰ ਵਾਹਿਗੁਰੂ ਮੇਰੇ ਚੰਗਾ ਕੀਤਾ ਤੋਂ ਬਾਅਦ ਫੇਰ ਵਾਹਿਗੁਰੂ ਇਹ ਗੁਰਬਾਣੀ ਦੀ ਪੰਕਤੀਆਂ ਨਾਲ ਛੇੜਛਾੜ ਹੋ ਰਹੀ ਹੈ ਇਹ ਸੀ ਅਸਲੀ ਕੀਰਤਨ ਜਿਹੜਾ ਸੱਚਾ ਗੁਰੂ ਰਾਮਦਾਸ ਜੀ ਦੀ ਨਗਰੀ ਤੇ ਕੀਰਤਨ ਹੁੰਦਾ ਉਹ ਹੈ ਸਾਡਾ ਆਪਣਾ ਸ਼ੈਲੀਆਂ ਦਾ ਕੀਰਤਨ ਰਾਗਾਂ ਦੇ ਵਿੱਚ ਕੀਤਾ ਹੋਇਆ ਕੀਰਤਨ ਕਿਉਂ ਗੁਰੂ ਸਾਹਿਬਾਂ ਨੂੰ ਰਾਗ ਉਚਾਰਨ ਕਰਨੇ ਪਏ ਉਹ ਵੀ ਤੇ ਕੀ ਛੱਡ ਤੋਂ ਕਿ ਉਹਨਾਂ ਨੂੰ ਪਤਾ ਨਹੀਂ ਸੀ ਵੀ ਗੁਰਬਾਣੀ ਕਿਸ ਤਰ੍ਹਾਂ ਉਚਾਰਨ ਕਰਨੀ ਹੈ ਕਿ ਉਹ ਵੀ ਟਿਉਨਾ ਬਣਾ ਸਕਦੇ ਸੀ ਕਿਉਂ ਉਹਨਾਂ ਨੇ ਰਾਗਾਂ ਦੇ ਵਿੱਚ ਕੀਰਤਨ ਸ਼ੁਰੂ ਕੀਤਾ ਗੁਰੂ ਸਾਹਿਬਾਂ ਤੋਂ ਪਹਿਲਾਂ ਦੇਵਨਾਗਰੀ ਸੀ ਉਰਦੂ ਸੀ ਫਾਰਸੀ ਸੀ ਕਿਉਂ ਗੁਰੂ ਸਾਹਿਬਾਂ ਨੇ ਵੱਖਰੇ ਅੱਖਰ ਉਚਾਰੇ ਕਿਉਂ ਵੱਖਰੇ ਅੱਖਰਾਂ ਦੇ ਵਿੱਚ ਗੁਰਬਾਣੀ ਉਚਾਰਨ ਕੀਤੀ ਉਹਨਾਂ ਗੁਰਬਾਣੀ ਦੇ ਅੱਖਰਾਂ ਨੂੰ ਗੁਰੂ ਕਹਤਾ ਉਸ ਗੁਰਬਾਣੀ ਨੂੰ ਰਾਗਾਂ ਦੇ ਵਿੱਚ ਉਚਾਰਨ ਕੀਤਾ ਇਹਦੇ ਵਿੱਚ ਬਹੁਤ ਵੱਡਾ ਭੇਦ ਹੋਊਗਾ ਤੇ ਆਪਾਂ ਉਹਦੇ ਨਾਲ ਛੇੜਛਾੜ ਨਾ ਕਰੀਏ ਅੱਜ ਦਾ ਸਮਾਂ ਇਹੋ ਜਿਹਾ ਚੁਰਚਰਾ ਮਸਾਲੇਦਾਰ ਸਭ ਖਾਣਾ ਪਸੰਦ ਕਰਦੇ ਨੇ ਜਦੋਂ ਮਾਤਾ ਪਿਤਾ ਕਹਿੰਦੇ ਨੇ ਵੀ ਘਰ ਦਾ ਖਾਓ ਤੁਹਾਡੀ ਸਿਹਤ ਖਰਾਬ ਨਹੀਂ ਕਰੇਗਾ ਬੱਚੇ ਨਹੀਂ ਮੰਨਦੇ ਬਾਹਰ ਜਾ ਕੇ ਪੀਜ਼ਾ 버ਗਰ ਖਾਂਦੇ ਨੇ ਫਿਰ ਸਿਹਤ ਖਰਾਬ ਹੁੰਦੀ ਹੈ ਇਸੇ ਤਰ੍ਹਾਂ ਜੋ ਸਾਡਾ ਸ਼ਾਂਤਮਈ ਕੀਰਤਨ ਹੈ ਕਈ ਸੰਗਤਾਂ ਨੂੰ ਮੈਂ ਸੁਣਨ ਵਿੱਚ ਮਿਲਿਆ ਬਹੁਤ ਬੜਾ ਠੰਡਾ ਕੀਰਤਨ ਕੀਤਾ ਅਰੇ ਠੰਡੇ ਕੀਰਤਨ ਨੇ ਤੁਹਾਡੇ ਮਨਾਂ ਦੇ ਵਿੱਚ ਠੰਡ ਪਾਉਣੀ ਸੀ ਤ੍ਰਿਸ਼ਨਾ ਖਤਮ ਕਰਨੀ ਸੀ ਜਿਹੜਾ ਬਹੁਤ ਜ਼ਿਆਦਾ ਇੱਕ ਗੱਲ ਹੋਰ ਦੱਸ ਦਿਆਂ ਗੁਰੂ ਘਰ ਦੇ ਕੀਰਤਨ ਦੇ ਵਿੱਚ ਸ਼ਬਦ ਪ੍ਰਧਾਨ ਰਾਗ ਪ੍ਰਧਾਨ ਨਹੀਂ ਕੋਈ ਟੂਨਾ ਪ੍ਰਧਾਨ ਨਹੀਂ ਆਵਾਜ਼ ਪ੍ਰਧਾਨ ਨਹੀਂ ਕੇਵਲ ਸ਼ਬਦ ਪ੍ਰਧਾਨਤਾ ਹੈ ਜਿਹੜਾ ਹਿੰਦੁਸਤਾਨ ਦਾ ਸ਼ਾਸਤਰੀ ਸੰਗੀਤ ਹੈ ਉਹਦੇ ਵਿੱਚ ਰਾਗ ਦੀ ਪ੍ਰਧਾਨਤਾ ਹੁੰਦੀ ਹੈ ਤੇ ਗੁਰੂ ਘਰ ਦੇ ਵਿੱਚ ਸ਼ਬਦ ਦੀ ਪ੍ਰਧਾਨਤਾ ਹੈ ਤੇ ਆਪਾਂ ਬਾਣੀ ਦੀ ਪੰਕਤੀਆਂ ਨਾਲ ਕੋਈ ਛੇੜਛਾੜ ਨਾ ਕਰੀਏ ਸੋ ਮੈਂ ਆਸ ਕਰਦਾ ਕਿ ਸਾਰੇ ਮੇਰੇ ਕੀਤਨੀ ਵੀਰ ਇਸ ਗੱਲ ਨੂੰ ਸਮਝਣਗੇ ਸੋ ਅੱਜ ਦੇ ਇਸ ਪਵਨ ਪਵਿੱਤਰ ਦਿਹਾੜੇ ਦੀ ਸੰਗਤਾਂ ਨੂੰ ਬਹੁਤ-ਬਹੁਤ ਵਧਾਈ ਹੋਵੇ ਜੀ